ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਅਵਤਾਰ ਸਿੰਘ, ਪਿੰਡ ਢੱਲੇਵਾਲ, ਜ਼ਿਲ੍ਹਾ ਬਰਨਾਲਾ ਜੀ।
ਮੋਬਾਈਲ ਨੰਬਰ ਜੀ?
7528095496 ਜੀ।
75280 95496।
95496 ਜੀ। ਹਾਂਜੀ।
ਕੱਲ ਆਪਾਂ ਦੋ ਨਗ ਪਾਏ ਸੀ, ਬਹਿ ਕੇ ਵਧੀਆ।
ਹਾਂਜੀ, ਵਿਕ ਗਏ ਜੀ।
ਠੀਕ ਹੈ, ਜਿਹੜੀ ਅੱਜ ਆਪਾਂ ਵਹਿੜ ਦੇਖੀ ਨੇ HF, ਕਿਹੜਾ ਸੂਆ ਸੂ ਰਹੀ ਆ?
ਇਹ ਤੀਜਾ ਸੂਆ ਵੀਰੇ ਮੰਨ ਕੇ ਲਈ ਆਪਾਂ, ਉਹ ਮਾਲਕਾਂ ਨੇ ਦੂਜਾ ਕਿਹਾ, ਪਰ ਆਪਾਂ ਤੀਜਾ ਸੂਆ ਮੰਨ ਕੇ ਲਈ।
ਵੀ ਤੀਜਾ ਸੂਆ ਹੈਗੀ ਆ।
ਹਾਂਜੀ।
ਤੇ ਦਿਨ ਕਿਆ ਕੁ ਲੈਂਦੀ ਆ ਸੂਣ ਦੇ?
ਦਿਨ ਹਲੇ ਲੈ ਜੂ 8 7 7 ਦਿਨ
ਕਹਿੰਦਾ ਬਾਬਾ ਹਫ਼ਤੇ ਤੋਂ ਉੱਪਰ ਬਾਕੀ ਵੇਖਦਾ ਦਿਨ।
ਲੈ ਜੂ ਵੀਰੇ, ਲੈ।
ਠੀਕ ਹੈ, ਤੇ ਦੁੱਧ ਕੀ ਦੱਸਿਆ ਇਹਦਾ ਆਪਾਂ ਨੂੰ?
ਦੁੱਧ ਇਹਦਾ 27 28 ਕਿਲੋ ਦੁੱਧ ਉਹ ਕਹਿੰਦੇ ਅਸੀਂ ਚੋਇਆਗਾ,
ਪਰ ਕਹਿੰਦਾ ਭਾਵ ਲੈਣ ਵਾਲਾ 25 ਮੰਨ ਕੇ ਲੈ ਲੈ, ਵੀ 25 ਕਿਲੋ ਦੁੱਧ ਦੇਣ ਦਾ ਬੈਠ ਦਮ ਰੱਖਦੀ ਆ।
ਹਾਂ, 25 ਮੰਨ ਕੇ ਲੈ ਲੈ। ਹਾਂ ਜੀ ਹਾਂ, ਬਾਕੀ ਠੰਡੀ ਸੀਲ ਬਹੁਤ ਆ ਕੋਈ।
ਤੇ ਇਹਦੇ ਪਰ ਤੇ ਲੇਵਾ ਫਿਟਨੈਸ ਅੱਗੇ ਪਿੱਛੇ ਹਨਾ।
ਹਾਂ, ਲੇਵਾ ਫਿੱਟ।
ਰੇਟ ਦੀ ਗੱਲ, ਰੇਟ ਇਹਦਾ ਕੀ ਰਹੂਗਾ?
ਰੇਟ ਵੀਰੇ ਮੁੱਲ ਤਾਂ 75,000 ਕਰਦੇ ਆ, ਤੇ ਮੰਨ ਕੇ ਚੱਲੋ 70,000 ਦੀ ਦੇ ਦਾਂਗੇ।
ਠੀਕ ਹੈ, ਮਾਨਦਾਨ ਵਿੱਚੋਂ ਹੋ ਜਾਊਗਾ।
ਹਾਂ, ਮਾਨਤਾਨ ਕਰ।
ਤੋਰ ਦੀ ਵਾਰ ਲੈਣੋ। ਸੋ ਵੀਰੋ ਮੁੱਲ 75,000 ਆ ਤੇ 70,000 ਦੀ ਵੀਰ ਕਹਿੰਦਾ ਦੇ ਦਾਂਗੇ, ਇਹਦੇ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਮਾਨਦਾਨ ਹੋ ਜਾਊਗਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖ ਸਕਦੇ ਹੋ ਬੈਠਦਾ ਚੰਗਾ, ਸਾਫ ਸੁਥਰਾ, ਰਾਜੀ ਸੰਭੀ ਪਲੀ। ਕੀਮਤ 75,000 ਆ, 70,000 ਦੇ ਵਿੱਚੋਂ ਨਰਮ ਹੋ ਜਾਊਗੀ। ਦੂਜਾ ਸੂਆ ਮੰਨ ਲਏ ਚਾਹੇ ਕੋਈ ਮੰਨ ਲਏ ਤੀਜਾ ਸੂਆ, ਪਰ ਤੀਜੇ ਸੂਏ ਦੀ ਬਾਡੀ ਬਾਦਰ ਦੇਖ ਦਿੰਦੀ ਆ। 25 24 25 ਕਿਲੋ ਦੁੱਧ ਪਾਉਣ ਵਾਲੀ ਬੈੜ ਹੈਗੀ ਆ। ਕੱਦ ਕਾਠ ਚੰਗਾ, ਸੋਹਣੀ ਸਾਫ ਸੁਥਰੀ, ਰਾਜੀ ਸੰਭੀ ਬੜੀ, ਫਾੜੀ ਵਾਲਾ ਲੇਵਾ ਜਮਾ, ਕਿਸੇ ਪਾਸਿਓਂ ਹੱਥ ਧਰਾਣੀ। ਸੋ ਥਣ ਲੇਵਾ ਨੇੜੇ ਤੋਂ ਦੇਖ ਸਕਦੇ ਹੋ, ਸੋਹਣਾ ਥਣ ਆ ਹੱਥੀ ਚਵਾਈ ਵਾਲਾ। ਸੋ ਤੀਸਰਾ ਸੂਆ ਲਗਭਗ ਇਹ ਸੂ ਰਹੀ ਹੈ, ਪਿੰਡ ਢੱਲੇਵਾਲ, ਜ਼ਿਲ੍ਹਾ ਬਰਨਾਲਾ। ਤੇ ਨੰਬਰ ਬੋਲੀ ਬਾਈ ਆਪਣਾ ਦੁਬਾਰੇ।
7528095496।
ਸੋ ਕਿਸੇ ਵੀਰ ਦੇ ਬੈੜ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।